ਮੇਰੇ ਸਤਿਗੁਰ, ਹੇ ਮੇਰੇ ਸੱਚੇ ਪਾਤਸ਼ਾਹ, ਕਰੋ ਕਿਰਪਾ, ਅਸੀਂ ਤੁਹਾਡੇ ਬਾਲਕ ਹਾਂ, ਹਮ ਬਾਰਕ, ਅਸੀਂ ਬਾਲਕ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਅਸੀਂ ਤੁਹਾਡੇ ਬਾਲਕ ਹਾਂ। ਹੇ ਮੇਰੇ ਸਤਿਗੁਰ, ਸਾਨੂੰ ਆਪਣੇ ਬਾਲਕਾਂ ਨੂੰ ਆਪਣੀ ਖੇਡ ਵਰਤਾ ਕੇ, ਆਪਣੇ ਚੋਜ ਵਰਤਾ ਕੇ, ਆਪਣੀ ਲੀਲਾ ਵਰਤਾ ਕੇ ਸਾਨੂੰ ਰੱਖ ਲਓ 84 ਦੇ ਚੱਕਰਾਂ ਤੋਂ, ਸਾਨੂੰ ਰੱਖ ਲਓ ਬੁਰਾਈਆਂ ਤੋਂ, ਸਾਨੂੰ ਰੱਖ ਲਓ ਮਾੜੇ ਮਾਰਗ ਤੋਂ, ਚੰਗੇ ਮਾਰਗ ਤੇ ਪਾ ਦਿਓ। ਜਿਸ ਮਾਰਗ ਤੇ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਲੋਕ ਸੁਖੀਆ ਪਰਲੋਕ ਸੁਹੇਲਾ ਕਰ ਦਿਓ, ਆਵਾਗੌਣ ਦਾ ਚੱਕਰ ਖਤਮ ਕਰ ਦਿਓ, 84 ਮੁੱਕ ਜਾਵੇ। ਅਸੀਂ ਤੁਹਾਡੇ ਬਾਲਕ ਹਾਂ, ਗਲਤੀਆਂ ਦੇ ਪੁਤਲੇ ਹਾਂ, ਜਾਣੇ ਅਣਜਾਣੇ ਬੇਅੰਤ ਭੁੱਲਾਂ ਹੋ ਜਾਂਦੀਆਂ, ਪੈਰ ਪੈਰ ਤੇ ਭੁੱਲਾਂ ਹੁੰਦੀਆਂ। ਕੋਈ ਮਨੁੱਖ ਨਹੀਂ ਕਹਿ ਸਕਦਾ ਮੈਂ ਗਲਤੀ ਨਹੀਂ ਕੀਤੀ ਕਦੇ, ਕੋਈ ਇਹ ਦਾਅਵਾ ਨਹੀਂ ਕਰ ਸਕਦਾ। ਪੈਰ ਪੈਰ ਤੇ ਗਲਤੀਆਂ, ਜਾਣੇ ਅਣਜਾਣੇ ਗਲਤੀਆਂ ਹੁੰਦੀਆਂ। ਪਰ ਅਸੀਂ ਅਰਦਾਸ, ਜੋਦੜੀ, ਬੇਨਤੀ, ਨਿਮਰਤਾ ਦਿਲੋਂ, ਦਿਖਾਵਾ ਨਹੀਂ। ਗੁਰਮੁਖ ਪਿਆਰਿਓ, ਤਾਂ ਫਿਰ ਅਪਰਾਧੀ ਦੂਣਾ ਨਿਵੈ ਜੋ ਹੰਤਾ ਮਿਰਗਾਹੇ, ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੇ ਕੁਸੁਧੇ ਜਾਹੇ। ਨਿਮਰਤਾ ਨਿਰਮਾਣਤਾ ਦਿਲੋਂ ਤੇ ਅਰਦਾਸ, ਸੋ ਤੇ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡੋ ਅਵਗੁਣ ਮੇਰਾ। ਇਸ ਤਰ੍ਹਾਂ ਅਰਦਾਸ ਕਰਨੀ, ਬੇਨਤੀ ਕਰਨੀ, ਮੇਰੇ ਸਤਿਗੁਰ ਆਪਣੇ ਬਾਲਕ ਰਾਖੋ ਲੀਲਾ ਧਾਰ। ਆਪਣੇ ਬਾਰਕਾਂ ਨੂੰ, ਆਪਣੇ ਜੀਵਾਂ ਨੂੰ ਤੇਰੇ ਹੀ ਪੈਦਾ ਕੀਤੇ ਆ। ਆਪਣੀ ਲੀਲਾ ਵਰਤਾ ਕੇ, ਆਪਣੀ ਖੇਡ ਵਰਤਾ ਕੇ, ਆਪਣੀ ਚੋਜ ਵਰਤਾ ਕੇ, ਸੱਚੇ ਪਾਤਸ਼ਾਹ ਆਪਣੇ ਚੋਜ ਵਰਤਾ ਕੇ ਰੱਖ ਲਓ। ਦੇਹੋ ਸੁਮਤ ਸਦਾ ਗੁਣ ਗਾਵਾ, ਮੇਰੇ ਠਾਕੁਰ ਅਗਮ ਅਪਾਰ। ਰਹਾਉ। ਹੇ ਮੇਰੇ ਸੱਚੇ ਪਾਤਸ਼ਾਹ, ਮੈਨੂੰ ਸੁਮੱਤ ਦੇ, ਭੈੜੀ ਮੱਤ ਦੂਰ ਹੋ ਜਾਵੇ, ਖੋਟੀ ਮੱਤ ਦੂਰ ਹੋ ਜਾਵੇ, ਸ਼੍ਰੇਸ਼ਟ ਮੱਤ ਆ ਜਾਵੇ। ਸੁਮੱਤ ਦੇਹੋ ਸੁਮੱਤ ਸਦਾ ਗੁਣ ਗਾਵਾਂ, ਮੇਰੇ ਠਾਕੁਰ ਅਗਮ ਅਪਾਰ, ਗਮਤਾ ਤੋਂ ਪਰੇ, ਪਾਰਾਵਾਰ ਤੋਂ ਰਹਿਤ, ਮੇਰੇ ਠਾਕੁਰ ਮੇਰੇ ਮਾਲਕ, ਮੇਰੇ ਤੇ ਕਰੋ ਕਿਰਪਾ, ਮੈਂ ਤੁਹਾਡੇ ਹੀ ਗੁਣ ਗਾਵਾਂ, ਸਦਾ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਮੇਰੇ ਤੇ ਕਰੋ ਕਿਰਪਾ, ਮੈਂ ਦਿਨ ਰਾਤ ਤੇਰੇ ਗੁਣ ਗਾਵਾਂ। ਰਹਿਮਤ ਕਰੋ, ਦੇਹੋ ਸੁਮਤ ਸਦਾ ਗੁਣ ਗਾਵਾਂ। ਸੁਮੱਤ ਦਿਓ, ਸ੍ਰੇਸ਼ਟ ਮੱਤ ਦਿਓ, ਨੀਵੀਂ ਮੱਤ ਦਿਓ, ਨਿਮਰਤਾ ਨਿਰਮਾਨਤਾ ਦੀ ਮੱਤ ਦਿਓ। ਤੇ ਖਿਆਲ ਕਰਿਓ, ਅਰਦਾਸ ਕਰਦੇ ਆ ਗੁਰਮੁਖੋ, ਨਿਤ ਅਰਦਾਸ ਚਾਹੁੰਦਾ ਗੁਰਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ।
ਜਦੋਂ ਸਾਡਾ ਮਨ ਨੀਵਾਂ, ਨਿਮਰਤਾ ਆ, ਫਿਰ ਮੱਤ ਉੱਚੀ ਹੋ ਜਾਂਦੀ ਹੈ। ਤੇ ਜਦੋਂ ਮੱਤ ਉੱਚੀ ਹੁੰਦੀ, ਫਿਰ ਮੱਤ ਪਤ ਦਾ ਰਾਖਾ ਆਪ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਸੱਚਾ ਪਾਤਸ਼ਾਹ ਬਣ ਜਾਂਦਾ। ਜਦੋਂ ਮਨ ਨੀਵਾਂ, ਨਿਮਰਤਾ, ਨਿਰਮਾਣਤਾ, ਤੇ ਜੇ ਹੰਕਾਰ ਆ, ਹਉਮੈ ਆ, ਫਿਰ ਗੁਰਮੁਖ ਪਿਆਰਿਓ ਉਹਦੀ ਬਖਸ਼ਿਸ਼ ਪ੍ਰਾਪਤ ਨਹੀਂ ਹੁੰਦੀ। ਹਉਮੈ ਦੇ ਟਿੱਬਿਆਂ ਤੇ ਪਾਣੀ ਨਹੀਂ ਚੜ੍ਹਦਾ, ਉੱਚੇ ਟਿੱਬਿਆਂ ਤੇ ਪਾਣੀ ਨਹੀਂ ਚੜ੍ਹਦਾ। ਹਉਮੈ ਦੇ ਟਿੱਬਿਆਂ ਤੇ ਵਾਹਿਗੁਰੂ ਦੀ ਬਖਸ਼ਿਸ਼ ਰਹਿਮਤ ਦਾ ਪਾਣੀ ਨਹੀਂ ਗੁਰਮੁਖ ਪਿਆਰਿਓ ਪ੍ਰਾਪਤ ਹੁੰਦਾ। ਇਹਦਾ ਨਿਮਰਤਾ ਨਾਲ, ਨਿਰਮਾਨਤਾ ਨਾਲ, ਗੁਰਸਿੱਖਾਂ ਕੀ ਹਰ ਧੂਰ ਦੇਹ, ਹਮ ਪਾਪੀ ਭੀ ਗਤ ਪਾਏ। ਗੁਰਸਿੱਖਾਂ ਦਾ ਪਿਆਰ, ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ, ਆਪਸੀ ਪਿਆਰ ਤੇ ਸਤਿਕਾਰ। ਮਾਫ ਕਰਿਓ ਗੁਰਮੁਖੋ, ਅੱਜ ਬੜੀ ਘਾਟ ਆ। ਅੱਜ ਵੰਡੇ ਗਏ, ਪਹਿਲਾਂ ਮਨੁੱਖ ਧਰਮਾਂ ਦੇ ਨਾਂ ਤੇ ਵੰਡਿਆ ਗਿਆ, ਜਾਤੀਆਂ ਦੇ ਨਾਂ ਤੇ ਵੰਡਿਆ ਗਿਆ, ਦੇਸ਼ਾਂ ਦੇ ਨਾਂ ਤੇ ਵੰਡਿਆ ਗਿਆ, ਫਿਰ ਇੱਕ ਇੱਕ ਧਰਮ ਦੇ ਵਿੱਚ ਹੀ ਸ਼ੀਆ ਸੁੰਨੀਆਂ ਦੇ ਨਾਂ ਤੇ ਵੰਡਿਆ ਗਿਆ, ਸੰਪਰਦਾਵਾਂ ਜਥੇਬੰਦੀਆਂ ਦੇ ਨਾਂ ਤੇ ਵੰਡਿਆ ਗਿਆ। ਪਰ ਖਿਆਲ ਕਰਿਓ ਗੁਰਮੁਖ ਪਿਆਰੋ, ਇੱਕ ਸੁਰਤਾ, ਭਾਈਚਾਰਾ, ਪਿਆਰ, ਸਤਿਕਾਰ, ਬੜੀ ਜ਼ਰੂਰਤ ਹੈ ਇਸ ਦੀ, ਬੜੀ ਲੋੜ ਹੈ ਅੱਜ। ਅੱਜ ਈਰਖਾ ਦਵੈਸ਼ ਤੋਂ ਪਰੇ ਹੋ ਕੇ ਗੁਰਮੁਖ ਪਿਆਰਿਓ ਇੱਕ ਭਾਈਚਾਰਾ, ਪਿਆਰ ਤੇ ਇਤਫਾਕ ਪੈਦਾ ਕਰਨ ਦੀ ਲੋੜ ਹੈ। ਸਿੱਖ ਨੂੰ ਸਿੱਖ ਮਿਲੇ, ਖੇੜਾ ਆ ਜਾਵੇ ਚਿਹਰੇ ਤੇ। ਮੈਨੂੰ ਦਸਵੇਂ ਪਾਤਸ਼ਾਹ ਦੇ ਦਰਸ਼ਨ ਹੋ ਗਏ, ਕਿਉਂਕਿ ਸਤਿਗੁਰਾਂ ਨੇ ਆਖਿਆ ਸੀ, ਗੁਰਸਿੱਖਾ ਪੰਜਾਂ 'ਚ ਮੇਰੇ ਦਰਸ਼ਨ ਕਰਨੇ ਆ, ਪੰਜੀ ਪਰਮੇਸ਼ਰ ਆ, ਇੱਕ ਸਿੱਖ ਦੋਇ ਸਾਧ ਸੰਗ ਪੰਜੀ ਪਰਮੇਸ਼ਰ, ਪੰਜ ਪਿਆਰੇ ਮੇਰਾ ਰੂਪ, ਤਿਆਰ ਬਰ ਤਿਆਰ ਪੰਜ ਪਿਆਰੇ ਸਿੰਘ, ਉਹਨਾਂ 'ਚ ਮੇਰੇ ਦਰਸ਼ਨ। ਗੁਰਸਿੱਖਾਂ ਆਖਿਆ, ਸੱਚੇ ਪਾਤਸ਼ਾਹ ਜੰਗਾਂ ਯੁੱਧਾਂ ਦਾ ਸਮਾਂ ਆਉਂਦਾ, ਕਈ ਵਾਰ ਔਖਾ ਸਮਾਂ ਇਹੋ ਜਿਹਾ, ਪੰਜ ਸਿੰਘ ਮਿਲਣੇ ਮੁਸ਼ਕਲ ਹੋ ਜਾਂਦੇ ਆ। ਸੱਚੇ ਪਾਤਸ਼ਾਹ ਕਹਿੰਦੇ ਇੱਕ ਹੀ ਮਿਲ ਜੇ, ਇੱਕ ਦੇ ਹੀ ਦਰਸ਼ਨ। ਤੇ ਆਖਿਆ ਸੱਚੇ ਪਾਤਸ਼ਾਹ ਕਈ ਵਾਰ ਇਕੱਲੇ ਹੀ ਰਹਿ ਜਾਈਦਾ, ਇੱਕ ਦੇ ਵੀ ਦਰਸ਼ਨ ਨਹੀਂ, ਤੇ ਫਿਰ ਤੁਹਾਡੇ ਦਰਸ਼ਨ ਕਿਵੇਂ ਕਰਾਂਗੇ? ਆਖਿਆ ਤਿਆਰ ਬਰ ਤਿਆਰ ਹੋਵੇ, ਬਾਣੀ ਬਾਣੇ ਦਾ ਧਾਰਨੀ ਨਿਤਨੇਮੀ ਹੋਵੇ, ਆਪਣੇ ਸਰੀਰ ਤੇ ਸ਼ਸਤਰ ਸਜਾ ਕੇ ਆਪਣਾ ਹੀ ਚਿਹਰਾ, ਆਪਣਾ ਹੀ ਰੂਪ ਸ਼ੀਸ਼ੇ ਵਿੱਚ ਦੇਖ ਲਵੇ, ਉਹਨੂੰ ਆਪਣੇ ਸਰੂਪ ਚੋਂ ਹੀ ਮੇਰੇ ਦਰਸ਼ਨ ਹੋਣਗੇ। ਗੁਰਮੁਖ ਪਿਆਰੋ, ਸਤਿਗੁਰ ਦੇ ਦਰਸ਼ਨ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਸਤਿਗੁਰਾਂ ਨੇ ਆਪਣੇ ਦਰਸ਼ਨ ਆਪਣੇ ਸਿੱਖ ਦੇ ਸਰੂਪ ਚੋਂ, ਸਿੱਖ ਨੂੰ ਸਿੱਖ ਦੇਖ ਪਿਆਰ ਪੈਦਾ ਹੋਵੇ।
ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ 4 ਮਿਲੇ 64 ਖੇਲੇ, 20 ਮਿਲੇ ਕਰ ਜੋਰ, ਗੁਰਮੁਖ ਸਿਉ ਗੁਰਮੁਖ ਮਿਲੇ ਪੁਲਕਤ 7 ਕਰੋੜ। ਉਹ ਕਹਿੰਦਾ ਜੇ ਸਿੱਖ ਨੂੰ ਸਿੱਖ ਮਿਲੇ, ਰੱਬ ਦੇ ਬੰਦੇ ਰੱਬ ਦਾ ਬੰਦਾ ਮਿਲੇ, ਤੇ ਇੱਕ ਦੂਜੇ ਨਾਲ ਜਦੋਂ ਨੇਤਰ ਮਿਲਣ ਨਾ, ਦੋ ਨੇਤਰ ਇਧਰੋਂ ਦੋ ਉਧਰੋਂ, ਚਾਰ ਮਿਲੇ, ਜਦੋਂ ਇੱਕ ਦੂਜੇ ਨੂੰ ਵੇਖ ਲੈਣ ਫਿਰ 64 ਖਿਲੇ। 32 ਦੰਦ ਇਧਰੋਂ 32 ਉਧਰੋਂ, ਮੋਟੀ ਜਿਹੀ ਗਿਣਤੀ ਆ ਬੱਤੀਆਂ ਦੀ। ਵੈਸੇ ਕਈਆਂ ਦੇ 28 ਹੁੰਦੇ, ਕਈਆਂ ਦੇ 30 ਹੁੰਦੇ ਆ, ਕਈਆਂ ਦੇ 32 ਹੁੰਦੇ, ਪਰ ਬੱਤੀਆਂ ਦੀ ਗਿਣਤੀ ਆ। ਗ੍ਰੰਥਾਂ 'ਚ ਜਦੋਂ ਜ਼ਿਕਰ ਆਉਂਦਾ 32 ਦੰਦਾਂ ਦਾ ਆਉਂਦਾ। ਗ੍ਰੰਥਾਂ ਨੂੰ ਛੱਡੋ, ਆਪਾਂ ਵੀ ਜਦੋਂ ਕਿਤੇ ਗੁੱਸੇ 'ਚ ਹੋਈਏ ਕਿਸੇ ਨਾਲ ਗੁਰਮੁਖ ਪਿਆਰਿਓ, ਤੇ ਅਸੀਂ ਵੀ ਬੱਤੀਆਂ ਦਾ ਹੀ ਜ਼ਿਕਰ ਕਰਦੇ ਹਾਂ। ਕੋਈ ਨਹੀਂ ਕਹਿੰਦਾ ਮਾਰ ਕੇ ਘਸੁੰਨ 28 ਬਾਹਰ ਕੱਢ ਦੂੰ, ਉਹ ਵੀ ਕਹਿੰਦਾ 32 ਤੇ 32 ਬਾਹਰ ਕੱਢ ਦੂੰ ਮਾਰ ਕੇ ਘਸੁੰਨ। ਉੱਥੇ ਵੀ ਬੱਤੀਆਂ ਦਾ ਹੀ ਜ਼ਿਕਰ ਆਉਂਦਾ, 32 ਦੰਦ ਤੇ 32 ਇਧਰੋਂ 32 ਉਧਰੋਂ 64 ਹੋ ਗਏ। ਵਿਦਵਾਨ ਕਹਿੰਦਾ 4 ਮਿਲੇ 64 ਖਿਲੇ, ਭਾਵ ਖੇੜਾ ਖੇੜਾ ਆ ਜੇ, ਇੱਕ ਦੂਜੇ ਨੂੰ ਵੇਖ ਕੇ ਚਿਹਰਾ ਖਿੜ ਜਾਵੇ। 4 ਮਿਲੇ 64 ਖਿਲੇ, 20 ਮਿਲੇ ਕਰ ਜੋਰ, 10 ਉਂਗਲਾਂ ਇਧਰੋਂ 10 ਉਧਰੋਂ, 8 ਉਂਗਲਾਂ ਦੋ ਦੋ ਅੰਗੂਠੇ ਗੁਰਮੁਖ ਪਿਆਰ ਦੋਵੇਂ ਹੱਥ ਜੁੜ ਜਾਣ। 4 ਮਿਲੇ 64 ਖਿਲੇ, 20 ਮਿਲੇ ਕਰ ਜੋਰ, ਗੁਰਮੁਖ ਸਿਉ ਗੁਰਮੁਖ ਮਿਲੇ ਪੁਲਕਤ 7 ਕਰੋੜ। 3.5 ਕਰੋੜ ਰੋਮ ਧਰਮ ਗ੍ਰੰਥਾਂ 'ਚ ਇੱਕ ਸਰੀਰ ਦਾ ਮੰਨਿਆ। ਪੈਰ ਦੇ ਅੰਗੂਠੇ ਤੋਂ ਸਿਰ ਦੀ ਚੋਟੀ ਤੱਕ ਹਰ ਮਨੁੱਖ ਦੇ ਸਰੀਰ ਤੇ 3.5 ਕਰੋੜ ਰੋਮ ਦਾ ਜ਼ਿਕਰ ਧਰਮ ਗ੍ਰੰਥਾਂ 'ਚ ਜ਼ਿਕਰ ਆ। ਮੋਟਾ ਜਿਹਾ ਜ਼ਿਕਰ 3.5 ਕਰੋੜ ਰੋਮ ਦਾ। ਤੇ ਵਚਨ ਕੀਤਾ ਗੁਰਮੁਖ ਸਿਉ ਗੁਰਮੁਖ ਮਿਲੇ ਪੁਲਕਤ 7 ਕਰੋੜ। ਲੂੰ ਕੰਡੇ ਖੜੇ ਹੋ ਜਾਣ, ਇੰਨਾ ਖੇੜਾ ਇੰਨਾ ਚਾਉ ਮਨ ਵਿੱਚ ਆ ਜਾਵੇ ਮੈਨੂੰ ਗੁਰਸਿੱਖ ਮਿਲਿਆ। ਸਿੱਖ ਨੂੰ ਸਿੱਖ ਮਿਲ ਕੇ ਖੁਸ਼ੀ ਇੰਨੀ ਹੋਵੇ। ਪਰ ਅੱਜ ਦੇ ਹਾਲਾਤ ਆਪਾਂ ਦੇਖਦੇ, ਕਲਯੁਗ ਦਾ ਵਰਤਾਰਾ ਵਰਤਦਾ, ਬਾਣੀ ਬਾਣੇ ਤੋਂ ਦੂਰ ਆ, ਕੇਵਲ ਭੇਖ ਪਹਿਰਾਵਿਆਂ 'ਚ ਗੁਰਮੁਖ ਪਿਆਰਿਓ ਵੰਡੇ ਪਏ ਧੜੇ ਬੰਦੀਆਂ ਦੇ ਅੰਦਰ। ਅੱਜ ਤਾਂ ਸਿੱਖ ਸਿੱਖ ਨੂੰ ਦੇਖ ਕੇ ਫਤਿਹ ਨਹੀਂ ਬੁਲਾਉਂਦਾ, ਉਹਦੇ ਮੱਥੇ ਤੇ ਵੱਟ ਇੰਨੇ ਪੈ ਜਾਂਦੇ ਹੋਰ ਪੈਣ ਨੂੰ ਥਾਂ ਨਹੀਂ ਰਹਿੰਦੀ, ਆਹ ਕਿੱਥੋਂ ਮੱਥੇ ਲੱਗ ਗਿਆ। ਗੁਰਮੁਖ ਪਿਆਰਿਓ ਐਸੀਆਂ ਭਾਵਨਾਵਾਂ ਬਣ ਗਈਆਂ, ਪਰ ਨਹੀਂ, ਗੁਰਮੁਖ ਸਿਉ ਗੁਰਮੁਖ ਮਿਲੇ, ਫਤਿਹ ਗੁਰੂ ਦੀ ਹੈ। ਕੋਈ ਮਿਲਦਾ ਉਹਨਾਂ ਫਤਿਹ ਦੀ ਸਾਂਝ ਕਰਨੀ। ਦੁਸ਼ਮਣ ਵੀ ਜਿਹੜਾ ਸੰਸਾਰੀ ਰੂਪ 'ਚ ਲੱਗਦਾ, ਜੇ ਉਹ ਵੀ ਫਤਿਹ ਬੁਲਾਵੇ ਤਾਂ ਉਹਨੂੰ ਵੀ ਫਤਿਹ ਦਾ ਜਵਾਬ ਗੱਜ ਕੇ ਦੇਣਾ, ਕਿਉਂਕਿ ਫਤਿਹ ਗੁਰੂ ਦੀ ਹੈ, ਫਤਿਹ ਕਿਸੇ ਵਿਅਕਤੀ ਦੀ ਨਹੀਂ, ਮਨੁੱਖ ਦੀ ਨਹੀਂ ਹੈ। ਖੁਸ਼ੀ ਤੇ ਖੇੜਾ ਗੁਰਮੁਖ ਪਿਆਰਿਓ ਹੋਵੇ ਗੁਰਸਿੱਖ ਦਾ ਗੁਰਸਿੱਖ ਨੂੰ ਮਿਲ ਕੇ, ਇੱਕ ਮਨ ਨੀਵਾਂ ਮੱਤ ਉੱਚੀ, ਮਨ ਨੀਵਾਂ ਹੋ ਜਾਵੇ ਮੱਤ ਉੱਚੀ ਹੋ ਜਾਂਦੀ ਹੈ। ਮੱਤ ਪਤ ਦਾ ਰਾਖਾ ਪਰਮਾਤਮਾ ਆਪ ਬਣ ਜਾਂਦਾ। ਜਦੋਂ ਅਸੀਂ ਮੱਤਾਂ ਉੱਚੀਆਂ ਕਰ ਲੈਂਦੇ, ਫਿਰ ਗੁਰਮੁਖ ਪਿਆ, ਜਦੋਂ ਮੱਤਾਂ ਉੱਚੀਆਂ ਕਰ ਲੈਂਦੇ ਆ ਫਿਰ ਪਰਮਾਤਮਾ ਦੀ ਕਿਰਪਾ, ਤੇ ਜਦੋਂ ਅਸੀਂ ਮਨ ਉੱਚਾ ਕਰ ਲੈਂਦੇ ਫਿਰ ਮੱਤ ਨੀਵੀਂ ਹੋ ਜਾਂਦੀ ਹੈ। ਤੇ ਉੱਚੇ ਮਨਾਂ ਨੂੰ ਫਿਰ ਗੁਰਮੁਖ ਪਿਆਰਿਓ ਗੁਰੂ ਦੇ ਦਰ ਤੇ ਢੋਈ ਨਹੀਂ ਮਿਲਦੀ।